ਬਾਈ MBA ਹੋ ਕੇ ਇਹ ਐਂ ਨਹੀਂ ਲੱਗਿਆ ਯਾਰ ਵੀ ਇਹ ਕੰਮ ਸ਼ੁਰੂ ਕਰੀਏ?
ਨਹੀਂ, ਬਿਲਕੁਲ ਨਹੀਂ ਲੱਗਿਆ।
ਜੀ
ਮੈਨੂੰ ਕਿੱਥੋਂ ਲੱਗਿਆ ਨਾ, ਇੱਕ ਤੁਸੀਂ ਆਪਾਂ ਗੱਲ ਨੋਟਿਸ ਕੀਤੀ ਹੈ, ਕਿਸੇ ਨੇ ਨਹੀਂ ਕੀਤੀ, ਮੈਂ ਬੜੀ ਲੇਟ ਕੀਤੀ। ਆਪਣੇ ਕੋਲੇ ਵੀਰੇ ਫਿਲਹਾਲ ਤਾਂ ਹੁੰਦਾ ਕੜੀ ਤੇ ਚਾਵਲ ਹੁੰਦੇ ਆ, ਹੋਮ ਮੇਡ ਨੇ।
ਜੀ। ਅੱਛਾ, ਹੋਮਮੇਡ ਆ।
ਹਾਂ ਹਾਂ, ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਆ ਬਈ ਹੋਮਮੇਡ, ਸਾਫ ਸਫਾਈ ਵਾਲਾ ਕੰਮ ਜਮਾ ਤੁਹਾਨੂੰ ਮਿਲੂਗਾ ਨਾ। ਤੇ ਇਹਦੇ ਚੌਲ ਠੀਕ ਆ
ਇਹਦੇ ਚ ਰਾਈਸ ਹੁੰਦੇ ਆ। ਹਾਲਾਂਕਿ ਮੇਰਾ ਅੱਜ ਹੈਗਾ ਤੀਜਾ ਦਿਨ, ਮੈਂ ਇੱਥੇ ਖੜਿਆ ਆ ਕੇ ਪਰਸੋਂ ਆਪਣਾ ਪਹਿਲਾ ਦਿਨ ਸੀ।
ਜੀ। ਜੀ ਜੀ
ਪਹਿਲੇ ਦਿਨ ਚੱਲ ਰੁਪਈਆ ਨਹੀਂ ਕਮਾਇਆ ਆਪਾਂ ਕੋਈ, ਪਰ ਇੱਕ ਦਿਲ ਨੂੰ ਜਿਹੜਾ ਮਨ ਨੂੰ ਆਪਣਾ ਸਕੂਨ ਨਹੀਂ ਹੁੰਦਾ, ਬਹੁਤ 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 ਮਿਲਿਆ।
ਜੀ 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 ਵੀ ਆਪਦਾ ਕੰਮ ਕਰਕੇ ਮਿਲਦਾ
ਮੈਂ ਕਹਿੰਦਾ ਯਾਰ 25 ਤੋਂ 30 ਲੱਖ ਤਾਂ ਇੱਥੇ ਲਾਉਣ ਦੀ ਲੋੜ ਹੀ ਨਹੀਂ, ਤੁਸੀਂ ਖੁਦ ਕੰਮ ਚਲਾਓ। ਬਸ ਇੱਕ ਦਿਮਾਗ ਦੇ ਵਿੱਚ ਹਰ ਇੱਕ ਬੰਦੇ ਦੇ ਫਿੱਟ ਉਹੀ ਚੀਜ਼ ਹੈ ਵੀ ਲੋਕ ਕੀ ਕਹਿਣਗੇ।
ਜੀ। ਜੀ, ਸਹੀ ਗੱਲ ਆ, ਇਹ ਗੱਲ ਹੀ ਜੀ।
ਹੁਣ ਮੇਰੀ ਵੀਡੀਓ ਹੈ, ਹੋ ਸਕਦਾ ਮੇਰੇ ਸਹੁਰਿਆਂ ਵਾਲੀ ਸਾਈਡ ਵੀ ਜਾਵੇ, ਮੇਰੇ ਸਾਰੇ ਪਿੰਡ 'ਚ ਵੀ ਜਾਵੇ, ਕਿਹਦੇ ਕੋਲੇ ਮੈਨੂੰ ਸਵਾਲ ਵੀ ਪੁੱਛਣਗੇ, ਬਟ ਮੈਂ ਉਹ ਚੀਜ਼ ਨੂੰ ਪਹਿਲਾਂ ਆਪਦੇ ਮਾਈਂਡ ਦੇ ਵਿੱਚ ਸੈੱਟ ਕਰ ਲਿਆ।
ਜੀ ਜੀ। ਹੋਰ ਕੁਛ ਨਹੀਂ ਕਰਨਾ, ਸਹੀ ਗੱਲ
ਸਮਝੌਤਾ ਕਰਦੇ ਆ, ਅਗਲਾ ਕਹਿੰਦਾ ਮੈਂ ਇੰਨੇ ਡਾਲਰ ਦਊਂਗਾ ਘੰਟੇ ਦੇ, ਆਪਾਂ ਪੜਕ ਦੇਣੇ ਹਾਂ ਕਰ ਦਿੰਦਾ ਬੰਦਾ ਵੀ ਹਾਂ, ਕਿਉਂਕਿ ਕੰਮ ਹੀ ਨਹੀਂ ਹੈਗਾ, ਕੰਮ ਮਿਲਦਾ ਨਹੀਂ।
ਜੀ। ਜੀ, ਕੰਮ ਮਿਲਦਾ ਨਹੀਂ, ਸਹੀ ਗੱਲ ਆ
ਤੇ ਕਿਉਂ ਨਾ ਆਪਾਂ ਜੇ ਉੱਧਰ ਜਾ ਕੇ ਆਪਾਂ ਟਾਇਲਟ ਵਗੈਰਾ ਸਾਫ਼ ਕਰ ਸਕਦੇ ਹਾਂ, ਆਪਾਂ ਪੀਜ਼ੇ ਡਿਲੀਵਰੀ ਕਰ ਸਕਦੇ ਹਾਂ, ਆਪਾਂ ਬਰਤਨ ਮਾਂਜ ਸਕਦੇ ਹਾਂ, ਆਪਾਂ ਇੱਥੇ ਆਪਦੇ ਦੇਸ਼ 'ਚ ਆਪਣੇ ਪੰਜਾਬ 'ਚ ਖੜ੍ਹ ਕੇ ਕਿਉਂ ਨਹੀਂ ਕਰ ਸਕਦੇ?
ਜੀ। ਸਹੀ। ਨੌਜਵਾਨਾਂ ਦੇ ਲਈ ਬਹੁਤ ਵੱਡੀ ਮਿਸਾਲ ਆ ਮਿੱਤਰੋ ਆਹ ਵੀਡੀਓ। ਕੰਮ ਤਾਂ ਕੰਮ ਹੁੰਦਾ, ਇਹ ਅੱਜ ਆਈ ਬਾਈ ਨੇ ਸਾਬਤ ਕਰਤਾ। ਬਾਈ ਮੈਂ ਬਰਨਾਲੇ ਦੇ ਵਿੱਚ ਖੜਾ ਸੀ, ਕਚਹਿਰੀਆਂ ਦੇ ਬਿਲਕੁਲ ਕੋਲੇ, ਤੇ ਬਾਈ ਨਾਲ ਬੁਲਾਉਣਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਪਹਿਲਾਂ ਤਾਂ ਬਾਈ ਆਪਣੀ ਡਿਗਰੀ ਦੱਸ ਦਿਓ ਵੀ ਕਿਹੜਾ ਤੁਹਾਡਾ ਕਿੰਨੀ ਕਿੰਨੀ ਪੜ੍ਹਾਈ ਕੀਤੀ ਹੋਈ ਹੈ।
ਸਟੱਡੀ ਵੀਰੇ ਪਹਿਲਾਂ ਤਾਂ ਗ੍ਰੈਜੂਏਸ਼ਨ ਆਪਾਂ BBA ਕੀਤੀ ਮਸਤੂਆਣਾ ਸਾਹਿਬ ਤੋਂ, ਅਕਾਲ ਡਿਗਰੀ ਕਾਲਜ ਮਸਤੂਆਣਾ ਸਾਹਿਬ।
ਓਕੇ ਜੀ ਜੀ ਵੀਰੇ,
ਉਹ ਤੋਂ ਬਾਅਦ ਮੈਂ ਕਿਹਾ ਚੱਲ ਨਾਲ ਪੋਸਟ ਗ੍ਰੈਜੂਏਸ਼ਨ ਕਰ ਲਈ। ਪਹਿਲਾਂ ਸੋਚਿਆ ਵੀ ਯਾਰ ਕਰਿਆ ਕੀ ਜਾਵੇ, ਫਿਰ ਮੈਂ ਕਿਹਾ ਚੱਲ MBA ਕਰ ਲੈਂਦੇ ਹਾਂ ਮਾਰਕੀਟਿੰਗ ਦੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਹਾਂ, ਮਈ 2013 ਦਾ ਮੈਂ ਪਾਸ ਆਊਟ ਹਾਂ।
ਵਾਹ ਜੀ
ਉਹ ਤੋਂ ਬਾਅਦ ਫਿਰ ਸਫ਼ਰ ਸ਼ੁਰੂ ਹੋ ਗਿਆ, ਆਪਾਂ ਜੋਬ ਲੱਭਣ ਲੱਗ ਜਾਂਦੇ ਹਾਂ।
ਜੀ
ਕੁਛ ਟਾਈਮ ਵਿੱਚ 6 ਮਹੀਨਿਆਂ ਦਾ ਗੈਪ ਪੈ ਗਿਆ, ਜੋਬ ਵਗੈਰਾ ਮਿਲੀ ਨਾ।
ਜੀ
ਚਲੋ ਜੋਬ ਵੀ ਮਿਲ ਗਈ, ਸਾਰਾ ਕੁਝ ਹੋ ਗਿਆ, ਪਰ ਉਹ 'ਚ ਜਿੰਨਾ ਕੁ ਉੱਥੋਂ ਲੈ ਕੇ ਅੱਜ 11 ਸਾਲ ਹੋ ਗਏ, ਮੈਂ ਅੱਜ ਇੱਥੇ ਖੜ੍ਹਾ, ਜਿਹੜਾ ਉਹਨਾਂ ਦਾ ਵਿਚਲਾ ਐਕਸਪੀਰੀਅੰਸ ਹੈ, ਬਟ ਮੇਰਾ ਕੋਈ ਬਾਹਲੇ ਵਧੀਆ ਨਹੀਂ ਰਿਹਾ।
ਜੀ ਜੀ। ਓਕੇ ਜੀ
ਕੰਮ ਆਪਾਂ ਕਰਦੇ ਸੀ, ਕੰਮ ਆਪਾਂ ਜੀ ਜਾਨ ਨਾਲ ਕਰਦੇ ਸੀ, ਪਰ ਉਹਦੇ ਬਾਵਜੂਦ ਵੀ ਜਿਹੜੀ ਆਪਣੀ ਇੱਕ ਹੁੰਦੀ ਹੈਗੀ ਨਾ ਸੈਟਿਸਫੈਕਸ਼ਨ, ਮਿਲੀ ਨਹੀਂ, ਕਦੇ ਨਹੀਂ ਮਿਲੀ।
ਜੀ ਜੀ। ਓਕੇ
ਹਾਲਾਂਕਿ ਮੇਰਾ ਅੱਜ ਹੈਗਾ ਤੀਜਾ ਦਿਨ, ਮੈਂ ਇੱਥੇ ਖੜਿਆ ਆ ਕੇ ਪਰਸੋਂ ਆਪਣਾ ਪਹਿਲਾ ਦਿਨ ਸੀ।
ਜੀ ਜੀ ਜੀ
ਪਹਿਲੇ ਦਿਨ ਚੱਲ ਰੁਪਈਆ ਨਹੀਂ ਕਮਾਇਆ ਆਪਾਂ ਕੋਈ, ਪਰ ਇੱਕ ਦਿਲ ਨੂੰ ਜਿਹੜਾ ਮਨ ਨੂੰ ਆਪਣਾ ਸਕੂਨ ਨਹੀਂ ਹੁੰਦਾ, ਬਹੁਤ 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 ਮਿਲਿਆ।
ਜੀ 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 ਵੀ ਆਪਦਾ ਕੰਮ ਕਰਕੇ ਮਿਲਦਾ ਵੀ ਐਂ ਵੀ ਕਿਸੇ ਥੱਲੇ ਜੇ ਲਾ ਕੇ ਕਰਨਾ, ਵੀ ਆਪਦਾ ਕੰਮ ਆਪਦਾ ਜਿਹੜਾ ਬਾਈ
ਮੈਂ ਕਹਿੰਦਾ ਥੱਲੇ ਜੇ ਲੱਗ ਕੇ ਐਂ ਸੀ। ਹੁਣ ਕੀ ਹੈ ਇਹਦੇ ਵਿੱਚ ਕੀ ਆਪਾਂ ਆਪਦੇ ਲਈ ਵੀ ਟਾਈਮ ਕੱਢ ਸਕਦੇ ਹਾਂ, ਕੰਮ ਤਾਂ ਆਪਾਂ ਕਰਦੇ ਹੀ ਕਰਦੇ ਹਾਂ ਵਧੀਆ, ਆਪਦੇ ਲਈ ਟਾਈਮ ਕੱਢ ਸਕਦੇ ਹਾਂ।
ਜੀ ਜੀ ਜੀ
ਜਿਹੜਾ ਚਲੋ ਮੈਂ ਨਹੀਂ ਕਹਿੰਦਾ ਵੀ ਜਿਹੜੇ ਸਾਰੇ ਜੌਬ ਕਰਦੇ ਆ ਉਹ ਗਲਤ ਨੇ, ਨੌਕਰੀਆਂ ਵੀ ਕਰਨਗੇ ਤੇ ਉਹ ਵੀ ਬਹੁਤ ਵਧੀਆ ਗੱਲ ਹੈ, ਬਟ ਜਿਵੇਂ ਮੈਨੂੰ ਲੱਗਿਆ ਵੀ ਉਹ ਜੌਬ ਨਾਲ ਮੈਂ ਆਪਦੇ ਆਪ ਨੂੰ ਤਾਂ ਭੁੱਲ ਹੀ ਗਿਆ ਸੀ, ਆਪਦੇ ਆਪ ਦਾ ਖਤਮ ਹੀ ਸੀ ਕੰਮ।
ਜੀ ਬਾਈ ਜੀ ਜੀ ਜੀ
ਰਾਤ ਨੂੰ 11-11 ਵੱਜ ਜਾਣੇ।
ਵੀ ਬੰਦਾ ਆਪਦੇ ਵਾਸਤੇ ਟਾਈਮ ਨਹੀਂ ਕੱਢ ਸਕਦਾ ਉਹ ਚੀਜ਼।
ਨਹੀਂ, ਬਿਲਕੁਲ ਹੀ ਨਹੀਂ ਕੱਢ ਸਕਦਾ।
ਜੀ। ਤੇ ਫਿਰ ਆਹ ਕਿਵੇਂ ਸੋਚਿਆ ਬਈ ਵੀ ਆਹ ਕੰਮ ਸ਼ੁਰੂ ਕਰ ਲਈਏ? ਹੁਣ ਜਿਵੇਂ ਆਹ ਦੇਖੋ MBA ਕੜੀ ਚਾਵਲ ਦੀ ਪਲੇਟ ਆ ਨਾ ਬਾਈ, ਦੇਖ ਸਕਦੇ ਹੋ ਤੁਸੀਂ, ਤੇ ਨਾਲ ਲੱਸੀ ਫ੍ਰੀ ਆ। ਤੇ ਬਾਈ MBA ਹੋ ਕੇ ਇਹ ਐਂ ਨਹੀਂ ਲੱਗਿਆ ਯਾਰ ਵੀ ਇਹ ਕੰਮ ਸ਼ੁਰੂ ਕਰੀਏ?
ਨਹੀਂ, ਬਿਲਕੁਲ ਨਹੀਂ ਲੱਗਿਆ।
ਜੀ
ਮੈਨੂੰ ਕਿੱਥੋਂ ਲੱਗਿਆ ਨਾ, ਇੱਕ ਤੁਸੀਂ ਆਪਾਂ ਗੱਲ ਨੋਟਿਸ ਕੀਤੀ ਹੈ, ਕਿਸੇ ਨੇ ਨਹੀਂ ਕੀਤੀ, ਮੈਂ ਬੜੀ ਲੇਟ ਕੀਤੀ।
ਜੀ ਵੀਰੇ।
ਵੀ ਹੁਣ ਉਹ ਆਪਣੇ ਸਾਹਮਣੇ ਸਟਾਲ ਲੱਗੀ ਵੀ ਹੈ, ਉਹ ਵੀ ਪ੍ਰਵਾਸੀ ਨੇ।
ਜੀ ਜੀ ਬਾਈ।
ਮੋਸਟਲੀ ਆਪਾਂ ਕੀ ਦੇਖਦੇ ਹਾਂ, ਆਪਣੇ ਜਿੰਨੀਆਂ ਵੀ ਸਟਾਲਾਂ ਲੱਗੀਆਂ ਹੋਈਆਂ ਸਾਰੇ ਪ੍ਰਵਾਸੀ ਨੇ, ਹੈਗੇ ਨੇ ਨਾ।
ਜੀ। ਪ੍ਰਵਾਸੀ ਵੀਰੇ। ਜੀ ਵੀਰੇ।
ਫਿਰ ਜਦੋਂ ਉਹ ਕੰਮ ਕਰ ਸਕਦੇ ਆ, ਆਪਾਂ ਕਿਉਂ ਨਹੀਂ?
ਆਪਾਂ ਕਿਉਂ ਨਹੀਂ ਕਰ ਸਕਦੇ? ਠੀਕ ਆ। ਅਗਲਾ ਬਾਈ ਘੱਟੋ ਘੱਟ 400-500 ਕਿਲੋਮੀਟਰ ਤੋਂ ਆ ਕੇ ਆਪਣੇ ਪੰਜਾਬ ਦੇ ਵਿੱਚ ਕੰਮ ਕਰ ਸਕਦਾ, ਤੇ ਆਪਾਂ ਤਾਂ ਹੈ ਵੀ ਪੰਜਾਬੀ ਆ ਆਪਾਂ ਤਾਂ।
ਬਾਕੀ ਹੋਰ ਗੱਲ ਇੱਕ ਜਿਹੜੀ ਜਿੱਥੇ ਤੱਕ ਮੈਂ ਦੇਖੀ, ਹੁਣ ਪਿੰਡਾਂ 'ਚ ਘਰਾਂ ਨੂੰ ਜਿੰਦੇ ਲੱਗੀ ਜਾਂਦੇ ਆ ਬਾਈ।
ਜੀ ਜੀ ਬਾਈ। ਜੀ ਬਾਈ।
ਪਹਿਲਾਂ ਬੇਟਾ ਵਗ ਜਾਂਦਾ, ਉਹਦੀ ਮੈਰਿਜ ਹੋ ਜਾਂਦੀ, ਉਹਦੀ ਵਾਈਫ ਵਗ ਜਾਂਦੀ, ਉਹਦੇ ਮੰਮੀ ਡੈਡੀ ਵਗ ਜਾਂਦਾ, ਘਰ ਨੂੰ ਜਿੰਦਾ ਲੱਗ ਜਾਂਦਾ, ਖੱਬਲ ਘਾਹ ਉੱਗ ਜਾਂਦਾ ਘਰਾਂ 'ਚ।
ਜੀ। ਫੈਮਿਲੀ ਸਾਥ। ਜੀ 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 ਵੀਰੇ।
ਇਹ ਚੀਜ਼ ਆਪਣੇ ਲਈ ਆਉਣ ਵਾਲੇ ਟਾਈਮ 'ਚ ਬਹੁਤ ਇੱਕ ਵੱਡੀ ਨੈਗੇਟਿਵਿਟੀ ਹੈ ਵੀ ਇਹ ਹੋਣਾ ਨਹੀਂ ਚਾਹੀਦਾ।
ਜੀ ਵੀਰੇ। ਜੀ।
ਜੇ ਹੁਣ ਉੱਧਰ ਜਾ ਕੇ ਆਪਾਂ ਕੀ ਕਰਦੇ ਹਾਂ, ਸਭ ਨੂੰ ਪਤਾ ਹੈਗਾ, ਕੰਪਰੋਮਾਈਜ਼ ਹੀ ਕਰਦੇ ਹਾਂ, ਹੋਰ ਕੁਝ ਨਹੀਂ ਕਰਦੇ, ਸਮਝੌਤਾ ਕਰਦੇ ਹਾਂ।
ਹੂੰ। ਜੀ। ਹੋਰ ਕੁਛ ਨਹੀਂ ਕਰਦਾ, ਸਹੀ ਗੱਲ।
ਅਗਲਾ ਕਹਿੰਦਾ ਮੈਂ ਇੰਨੇ ਡਾਲਰ ਦਊਂਗਾ ਘੰਟੇ ਦੇ, ਆਪਾਂ ਪੜਕ ਦੇਣੇ ਹਾਂ ਕਰ ਦਿੰਦਾ ਬੰਦਾ ਵੀ ਹਾਂ, ਕਿਉਂਕਿ ਕੰਮ ਹੀ ਨਹੀਂ ਹੈਗਾ, ਕੰਮ ਮਿਲਦਾ ਨਹੀਂ।
ਜੀ ਜੀ। ਕੰਮ ਮਿਲਦਾ ਨਹੀਂ, ਸਹੀ ਗੱਲ ਆ ਬਾਈ।
ਤੇ ਕਿਉਂ ਨਾ ਆਪਾਂ ਜੇ ਉੱਧਰ ਜਾ ਕੇ ਆਪਾਂ ਟੋਇਲਟ ਵਗੈਰਾ ਸਾਫ਼ ਕਰ ਸਕਦੇ ਹਾਂ, ਆਪਾਂ ਪੀਜ਼ੇ ਡਿਲੀਵਰੀ ਕਰ ਸਕਦੇ ਹਾਂ, ਆਪਾਂ ਬਰਤਨ ਮਾਂਜ ਸਕਦੇ ਹਾਂ, ਆਪਾਂ ਇੱਥੇ ਆਪਦੇ ਦੇਸ਼ 'ਚ ਆਪਣੇ ਪੰਜਾਬ 'ਚ ਖੜ੍ਹ ਕੇ ਕਿਉਂ ਨਹੀਂ ਕਰ ਸਕਦੇ?
ਜੀ। ਸਹੀ ਗੱਲ ਆ, ਬਹੁਤ ਵਧੀਆ ਜੀ।
ਮੈਂ ਇਹ ਸੋਚਿਆ ਤੇ ਮੈਨੂੰ ਉਮੀਦ ਵੀ ਹੈਗੀ ਹੈ ਕਿ ਆਪਣਾ ਕੰਮ ਆ ਜਿਹੜਾ ਲਾਈਨ 'ਤੇ ਜਾਊਗਾ, ਵਧੀਆ ਚੜੂਗਾ, ਜੋ ਸੋਚਿਆ।
ਹੁਣ ਬਾਈ 3 ਦਿਨ ਹੋ ਗਏ ਤੁਹਾਨੂੰ ਆਇਆ ਨੂੰ ਇੱਥੇ ਕੀ ਕਰੇ ਨੂੰ ਸ਼ੁਰੂ?
ਅੱਜ ਮੇਰਾ ਥਰਡ ਡੇ ਹੈ।
ਪਿੰਡ ਕਿਹੜਾ ਬਾਈ ਤੁਹਾਡਾ?
ਪਿੰਡ ਘੁੰਨਸ ਹੈ ਜੀ।
ਪਿੰਡ ਘੁੰਨਸ ਆ, ਘੁੰਨਸ ਪਿੰਡ ਆ ਬਾਈ ਬਾਈ ਦਾ।
ਹਾਂ,
ਤੇ 3 ਦਿਨ ਹੋ ਗਏ ਆ ਬਾਈ, ਤਿੰਨਾਂ ਦਿਨਾਂ ਦਾ ਰਿਸਪੌਂਸ ਕਿਵੇਂ ਲੋਕਾਂ ਦਾ, ਵਧੀਆ ਵਾ?
3 ਦਿਨ ਹੋ ਗਏ। 3 ਦਿਨਾਂ 'ਚ ਪਹਿਲੇ ਦਿਨੋਂ ਦੂਜਾ ਦਿਨ ਬੈਟਰ ਸੀਗਾ, ਬਟ ਮੈਨੂੰ ਲੱਗਿਆ ਵੀ ਅੱਜ ਸੰਡੇ ਆ, ਸੰਡੇ ਦਾ ਵੀ ਹੋ ਸਕਦਾ ਮੈਂ ਇਫੈਕਟ, ਮੈਂ ਸੋਚ ਰਿਹਾ ਵੀ ਸੰਡੇ ਮੈਂ ਆਫ ਕਰਨ ਲੱਗ ਜਾਊਂ, because ਮੈਂ ਇਹੀ ਸਮਝੂ ਵੀ ਮੈਂ ਪ੍ਰੋਫੈਸ਼ਨਲ ਬੰਦਾ, ਮੈਂ ਨਾ MBA ਨੂੰ ਭੁੱਲਾਂ, ਨਾ ਆਪਦੀ ਐਜੂਕੇਸ਼ਨ ਨੂੰ ਭੁੱਲਾਂ।
ਜੀ ਜੀ ਬਾਈ। ਜੀ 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 ਜੀ
ਬਾਕੀ ਜਿੱਥੇ ਤੱਕ ਮੇਰੀ ਸੋਚ ਹੈ ਵੀ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ ਦਾ ਮਤਲਬ ਇਹ ਹੈ ਵੀ ਆਪਾਂ ਦੂਜੇ ਨਾਲ ਵਰਤਾਓ ਕਿਵੇਂ ਕਰਦੇ ਹਾਂ।
ਜੀ ਜੀ
ਤੁਸੀਂ ਮੇਰੇ ਕੋਲ ਆਏ, ਤੁਸੀਂ ਮੈਨੂੰ ਕਾਲ ਕੀਤੀ ਵੀ ਵੀਰੇ ਨੇ ਕਾਲ ਕੀਤੀ, ਅਸੀਂ ਇੰਟਰਵਿਊ ਕਰਨੀ ਹੈ।
ਜੀ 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 ਜੀ
ਮੈਂ ਕਿਹਾ ਜੀ ਮੋਸਟ welcome, ਤੁਸੀਂ ਆਓ।
ਜੀ ਜੀ।
ਐਜੂਕੇਸ਼ਨ ਨੇ ਤਾਂ ਮੈਨੂੰ ਇਹ ਸਿਖਾਇਆ ਵੀ ਤੂੰ ਦੂਜਿਆਂ ਨਾਲ ਵਧੀਆ ਵਰਤਾਓ ਕਰਨਾ।
ਵਰਤਾਓ ਕਿਵੇਂ ਕਰ?
ਠੀਕ ਹੈ, ਚਲ ਮੇਰਾ ਲੱਕ ਸੀਗਾ, ਮੈਨੂੰ ਜੌਬ ਮੇਰੇ ਸੈੱਟ ਨਹੀਂ ਬੈਠੀ, ਮੈਂ ਨਹੀਂ ਕਰ ਸਕਿਆ, ਮੈਂ ਅੱਜ ਇੱਥੇ ਖੜਾ, ਮੈਂ ਕਰ ਰਿਹਾ, ਮੈਨੂੰ ਉਹ ਕੋਈ ਨਹੀਂ ਹੈ ਇਸ ਚੀਜ਼ ਦਾ, ਮੈਂ ਸੈਟਿਸਫਾਈਡ ਹਾਂ।
ਜੀ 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 ਜੀ। ਵਾਹ, ਇਹ ਬਈ ਇਹ ਸੋਚ ਹੋਣੀ ਚਾਹੀਦੀ ਆ।
ਹਾਂਜੀ ਬਾਈ।
ਬਾਕੀ ਕਿਹੜਾ ਕਿਹੜਾ ਕੀ ਕੀ ਹੁੰਦਾ ਬਈ ਆਪਣੇ ਕੋਲ ਖਾਣ ਨੂੰ?
ਆਪਣੇ ਕੋਲੇ ਵੀਰੇ ਫਿਲਹਾਲ ਤਾਂ ਹੁੰਦਾ ਕੜੀ ਤੇ ਚਾਵਲ ਹੁੰਦੇ ਆ, ਹੋਮਮੇਡ ਨੇ।
ਜੀ। ਅੱਛਾ, ਹੋਮਮੇਡ ਆ, ਸਭ ਤੋਂ ਵੱਡੀ ਗੱਲ ਆ ਬਈ ਹੋਮਮੇਡ, ਸਾਫ ਸਫਾਈ ਵਾਲਾ ਕੰਮ ਜਮਾ ਤੁਹਾਨੂੰ ਮਿਲੂਗਾ ਨਾ।
ਹਾਂ ਹਾਂ, ਠੀਕ ਹੈ ਜੀ।
ਤੇ ਇਹਦੇ ਚੌਲ, ਠੀਕ ਆ,
ਇਹਦੇ 'ਚ ਰਾਈਸ ਹੁੰਦੇ ਆ। ਇਹਦਾ ਕੀ ਹੈ, ਸੁਬਾਹ ਮਾਰਨਿੰਗ ਹੀ 4 ਵਜੇ, ਮੈਂ ਮੈਰਿਡ ਹਾਂ, ਇੱਕ ਮੇਰਾ ਬੇਟਾ, ਮੇਰੀ ਵਾਈਫ, ਅਸੀਂ 3 ਜਾਣੇ ਆ।
ਠੀਕ ਆ ਜੀ ਬਾਈ।
ਮੈਰਿਡ ਵਾਈਫ ਮੇਰੇ ਬਹੁਤ ਕੋਆਪਰੇਟਿਵ ਨੇ, ਅਸੀਂ 4 ਵਜੇ ਉੱਠਦੇ ਹਾਂ ਦੋਨੇ।
ਜੀ ਬਾਈ। ਜੀ
ਇੱਕ ਚੀਜ਼ ਮੈਂ ਨੋਟ ਕੀਤੀ, ਮੈਂ ਕਦੇ 4 ਵਜੇ ਨਹੀਂ ਸੀ ਉੱਠਿਆ।
ਜੀ
ਜੌਬ ਵੇਲੇ ਆਪਾਂ ਕੀ ਦੇਖਦੇ ਹਾਂ, 9 ਵਜੇ ਜਾਣਾ, 8 ਵਜੇ ਉੱਠ ਖੜੋ, 8:30 ਨੂੰ ਨਹਾ ਲਾਂਗੇ, ਅੱਧੇ ਘੰਟੇ ਦਾ ਬਰਨਾਲੇ ਦਾ ਰਸਤਾ, ਵਗ ਜਾਂਗੇ।
ਜੀ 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 ਜੀ
ਹੁਣ ਅੱਜ ਮੈਂ 4 ਵਜੇ ਉੱਠਿਆ, 4 ਵਜੇ ਉੱਠ ਕੇ ਮੋਟੇ ਮੋਟੇ ਕੰਮ ਕਰਕੇ ਮੈਂ ਕਿਹਾ ਚੱਲ ਮੈਂ ਖੇਤ ਗੇੜਾ ਲਾ ਕੇ ਆਉਣਾ।
ਜੀ ਜੀ,
ਕਿੱਡਾ ਪਲੱਸ ਪੁਆਇੰਟ ਆ ਯਾਰ, ਸੁਬਾਹ ਸੁਬਾਹ ਤਾਜ਼ੀ ਹਵਾ, ਬਾਹਰ ਜਾਣਾ, ਇਹ ਚੀਜ਼ ਹੈ।
ਸਹੀ ਗੱਲ ਜੀ। ਜੀ
ਉਦੋਂ ਬਾਅਦ ਕੀ ਤਿਆਰ ਤੂਰ ਕਰਕੇ ਆਪਦਾ, ਉਦੋਂ ਬਾਅਦ ਨਹਾਈ ਦਾ ਧੋਈ ਦਾ, ਧਰਿਆ ਵਿੱਚ ਸਮਾਨ, ਆਪਾਂ ਇੱਥੇ ਆ ਜਾਈਦਾ।
ਜੀ, ਫਿਰ ਇੱਥੇ ਆਏ। ਇੱਕ ਇਹਦਾ ਕੋਈ ਬੰਧਨ ਵੀ ਹੈ ਨਹੀਂਗਾ ਵੀ ਤੁਸੀਂ 9 ਵਜੇ ਹੀ ਪਹੁੰਚਣਾ ਇੱਥੇ, ਭਾਵੇਂ 10 ਵਜੇ ਲਾ ਲਓ, 11 ਵਜੇ, ਭਾਵੇਂ 7 ਵਜੇ ਲਾ ਲਓ ਸੁਬਾਹ ਨਾ ਆ ਕੇ।
ਹਾਂ, 7 ਤਾਂ ਨਹੀਂ ਵੈਸੇ, 8 ਵਜੇ ਮੈਂ ਇੱਥੇ ਆ ਜਾਂਦਾ ਹੁੰਦਾ।
ਜੀ
3 ਵਜੇ ਤੱਕ ਦਾ ਜੇ ਮੇਰਾ ਹੈਗਾ ਸ਼ਡਿਊਲ, ਬਟ ਇਨ ਫਿਊਚਰ ਜੇ ਆਪਣਾ ਕੰਮ ਵਧੂਗਾ ਤਾਂ ਆਪਾਂ 4 ਵਜੇ ਤੱਕ ਵੀ ਲਾ ਲਾਂਗੇ, ਕੋਈ ਮਸਲਾ ਨਹੀਂ।
ਜੀ ਬਾਈ ਜੀ, ਅੱਛਾ 4 ਵਜੇ ਤੱਕ
ਹਾਂ, ਸੰਡੇ ਦਾ ਮੇਰਾ ਜ਼ਰੂਰ ਪਲਾਨ ਹੈਗਾ, ਮੈਂ ਸੰਡੇ ਆਫ ਕਰਿਆ ਕਰੂੰ, because ਮੈਂ ਇਹਨੂੰ ਜੌਬ ਦੀ ਤਰ੍ਹਾਂ ਹੀ ਕਰਨਾ ਆਪਦੀ, ਵੀ ਮੈਂ ਸੋਚਣਾ ਯਾਰ ਮੈਂ ਜੌਬ ਕਰ ਰਿਹਾ, ਬਟ ਇੱਥੇ ਕੀ ਹੈ, ਮੇਰਾ ਕੋਈ ਬੌਸ ਨਹੀਂ ਹੈਗਾ, ਮੈਂ ਖੁਦ ਆਪਦਾ ਬੌਸ ਹਾਂ, ਤੇ ਮੇਰੀ ਕਿਸੇ ਨੂੰ ਜਵਾਬਦਾਰੀ ਨਹੀਂ ਹੈਗੀ ਵੀ ਯਾਰ ਅੱਜ ਘੱਟ ਕੰਮ ਹੋਇਆ, ਅੱਜ ਜ਼ਿਆਦਾ ਹੋਇਆ, ਕੋਈ ਚੱਕਰ ਨਹੀਂ।
ਜੀ ਜੀ ਤੇ ਜੀ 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 ਬਾਈ ਜੀ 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 ਬਾਈ ਜੀ। ਬਾਈ ਕਮਾਲ ਦੀ ਗੱਲਬਾਤ ਆ। ਤੁਸੀਂ ਇਹ ਦੇਖੋ ਇਧਰਲੇ ਪਾਸੇ ਬਾਈ ਨੇ ਆਪਦੀ ਡਿਗਰੀ ਨੂੰ ਫਿਰ ਵੀ ਮੂਹਰੇ ਰੱਖਿਆ ਹੋਇਆ ਨਾ ਅਜੇ ਵੀ MBA ਬਾਈ ਨੇ ਕੀਤੀ ਆ। ਇਹ ਬਹੁਤ ਵੱਡੀ ਮਿਸਾਲ ਆ ਬਾਈ, ਲੋਕ ਪੜ੍ਹਾਈਆਂ ਪੜ੍ਹੀ ਜਾਂਦੇ ਆ ਪਰ ਫਾਇਦਾ ਅਗਾਂਹ ਹੈ ਨਹੀਂ ਹੈ ਨਾ ਬਾਈ ਜ਼ਿਆਦਾ।
ਇੱਕ ਚੀਜ਼ ਹੋਰ ਹੈ ਵੀਰੇ, ਜੇ ਹੁਣ ਕੋਈ ਬੰਦਾ ਫੋਰਨ ਜਾਂਦਾ, ਠੀਕ ਹੈ,
ਜੀ ਬਾਈ। ਜੀ ਜੀ
25 ਤੋਂ 30 ਲੱਖ ਰੁਪਇਆ ਨਾਰਮਲ ਚੀਜ਼ ਹੈ।
ਜੀ
ਮੈਂ ਕਹਿੰਦਾ ਯਾਰ 25 ਤੋਂ 30 ਲੱਖ ਤਾਂ ਇੱਥੇ ਲਾਉਣ ਦੀ ਲੋੜ ਹੀ ਨਹੀਂ, ਤੁਸੀਂ ਖੁਦ ਕੰਮ ਚਲਾਓ। ਬਸ ਇੱਕ ਦਿਮਾਗ ਦੇ ਵਿੱਚ ਹਰ ਇੱਕ ਬੰਦੇ ਦੇ ਫਿੱਟ ਉਹੀ ਚੀਜ਼ ਹੈ ਵੀ ਲੋਕ ਕੀ ਕਹਿਣਗੇ।
ਜੀ ਜੀ, ਸਹੀ ਗੱਲ ਆ, ਇਹ ਗੱਲ ਹੈ ਜੀ।
ਹੁਣ ਮੇਰੀ ਵੀਡੀਓ ਹੈ, ਹੋ ਸਕਦਾ ਮੇਰੇ ਸਹੁਰਿਆਂ ਵਾਲੀ ਸਾਈਡ ਵੀ ਜਾਵੇ, ਮੇਰੇ ਸਾਰੇ ਪਿੰਡ 'ਚ ਵੀ ਜਾਵੇ, ਕਿਹਦੇ ਕੋਲੇ ਮੈਨੂੰ ਸਵਾਲ ਵੀ ਪੁੱਛਣਗੇ, ਬਟ ਮੈਂ ਉਹ ਚੀਜ਼ ਨੂੰ ਪਹਿਲਾਂ ਆਪਦੇ ਮਾਈਂਡ ਦੇ ਵਿੱਚ ਸੈੱਟ ਕਰ ਲਿਆ ਵੀ ਇਹ ਚੀਜ਼ਾਂ ਜਿਹੜੀ ਦੁਨੀਆਂਦਾਰੀ ਆਪਣੇ ਲਈ ਕੋਈ ਮੈਟਰ ਨਹੀਂ ਕਰਦੀ, ਉਹ ਮੈਂ ਦੇਖਣਾ ਵੀ ਮੈਂ ਕੀ ਕੰਮ ਕਰਨਾ, ਇਹ ਚੀਜ਼ ਹੈ ਜੀ।
ਜੀ ਜੀ ਜੀ, ਨਹੀਂ ਕਰ, ਸਹੀ ਗੱਲ ਹੈ ਜੀ। ਜੀ ਬਾਈ ਜੀ ਜੀ
ਮੈਂ ਇਹ ਵੀ ਕਹਿਣਾ ਵੀ ਜਿਹੜੇ ਸਾਰੇ ਆਪਣੇ ਨੌਜਵਾਨ ਹੈ, ਜਿਵੇਂ ਬੇਰੁਜ਼ਗਾਰ ਨੇ, ਕੋਈ ਵੱਡੀ ਗੱਲ ਨਹੀਂ ਯਾਰ, ਆਪਦਾ ਕੰਮ ਕਰ ਲਓ ਯਾਰ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਇੱਥੇ ਹੁੰਦਾ ਦਿਮਾਗ ਦੇ ਵਿੱਚ ਫਿੱਟ ਹੁੰਦੀ ਹੈ ਗੱਲ ਵੀ ਮੈਂ ਇਹ ਕਰ ਨਹੀਂ ਸਕਦਾ ਤੇ ਲੋਕ ਕੀ ਕਹਿਣਗੇ, ਇਹ ਚੀਜ਼ ਹੈ।
ਜੀ ਜੀ ਬਾਈ ਜੀ ਜੀ ਬਾਈ, ਦਿਮਾਗ ਦੇ ਵਿੱਚ ਜੀ ਜੀ ਜੀ, ਸਹੀ ਗੱਲ ਹੈ ਜੀ
ਸੋ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਸਾਰਿਆਂ ਨੂੰ, ਸਾਰੇ ਜਾਣੇ ਭਰਾ ਮੇਰਾ ਵਧੀਆ ਸਾਥ ਦਿਓ ਤੇ ਸਾਰੇ ਵੀਰਾਂ ਦਾ ਹੀ ਸਾਥ ਦਿਓ ਜਿਹੜੇ ਸਾਰੇ ਆਪਣੇ ਲੋਕਲ ਪੰਜਾਬੀ ਕਰ ਰਹੇ ਨੇ।
ਜੀ ਜੀ, ਜਿਹੜੇ ਵੀ ਕਰਦੇ ਆ, ਹਾਂਜੀ। ਤੇ ਪੰਜਾਬੀਆਂ ਦੀ ਬਾਈ ਪਹਿਲੇ ਤੌਰ ਤੇ ਸਪੋਰਟ ਕਰੋ ਹਨਾ, ਆਪਾਂ ਹੋਰਾਂ ਬੰਦਿਆਂ ਦੀ ਸਪੋਰਟ ਕਰਦੇ ਪਰ ਪੰਜਾਬੀ ਬੰਦੇ ਦੀ ਸਭ ਤੋਂ ਪਹਿਲਾਂ ਸਪੋਰਟ ਕਰੋ।
ਹਾਂ
ਤੇ ਬਾਕੀ ਬਾਈ ਨੇ ਰੇਹੜੀ ਆਹ ਲਾਈ ਹੋਈ ਆ ਗੱਡੀ ਹਨਾ, ਇੱਥੇ ਕੜੀ ਚੌਲ ਵੀ ਮਿਲੂ ਤੁਹਾਨੂੰ, ਲੱਸੀ ਵਗੈਰਾ ਸਾਰਾ ਕੁਝ ਮਿਲੂਗਾ ਨਾ
ਹਾਂ, ਇਹਦੇ ਨਾਲ ਠੰਡੀ ਮਿੱਠੀ ਲੱਸੀ ਸਟਾਰਟ ਕਰ ਰਿਹਾ ਮੈਂ।
ਜੀ। ਓਕੇ ਜੀ
ਹਾਂ, ਉਹਦੇ 'ਚ ਵੀ ਉਹ ਸਿੰਪਲ ਨਹੀਂ ਬਣਾਉਂਦਾ, ਉਹਦੇ ਵਿੱਚ ਕਾਫੀ ਉਹਦੀ ਰੈਸਪੀ ਦੇਖ ਕੇ ਕਾਫੀ ਕੁਛ ਵਧੀਆ ਬਣਾਵਾਂਗੇ।
ਜੀ ਬਾਈ,
ਵੀ ਸਰਦੀਆਂ ਦੇ ਵਿੱਚ ਇੱਕ ਮੈਂ ਨਹੀਂ ਕਹਿੰਦਾ ਵੀ ਬੰਦਾ ਕੋਲਡ ਡਰਿੰਕ ਨੂੰ ਪ੍ਰੈਫਰ ਕਰੂਗਾ ਉਹ ਪੀ ਕੇ, ਇਸ ਹਿਸਾਬ ਨਾਲ ਬਣਾਵਾਂਗੇ।
ਵਾਹ ਲਓ। ਬਾਕੀ ਬਾਈ ਤੁਸੀਂ ਬਾਈ ਕੋਲੇ ਆਉਣਾ ਜਦੋਂ ਵੀ ਤੁਸੀਂ ਕਚਹਿਰੀ ਦੇ ਵਿੱਚ ਕੋਈ ਕੰਮ ਆਵੋ ਜਾਂ ਤੁਸੀਂ ਇੱਧਰ ਨੂੰ, ਆਹ ਰੋਡ ਕਿਹੜਾ ਬਾਈ, ਇੱਧਰ ਨੂੰ ਕਿਹੜਾ ਹੈ? ਹੰਡਿਆਏ ਨੂੰ?
ਇਹ ਹੰਡਿਆਏ ਨੂੰ ਜਾਂਦਾ ਜੀ।
ਤੁਸੀਂ ਹੰਡਿਆਏ ਨੂੰ ਇੱਥੋਂ ਜਾ ਰਹੇ ਹੋ?
ਇਹ ਕਚਹਿਰੀ ਚੌਂਕ ਆ ਗਿਆ।
ਜੀ ਜੀ।
ਇਹ ਗੇਟ ਨੰਬਰ 3 ਆ ਗਿਆ, ਵਣ ਵਿਭਾਗ ਦੇ ਕੋਲੇ ਆ।
ਬਾਕੀ ਵਣ ਵਿਭਾਗ ਦੇ ਕੋਲੇ ਆ, ਗੇਟ ਨੰਬਰ 3 ਨਾਲ। ਤੁਸੀਂ ਇੱਥੇ ਬਾਈ ਦੇ ਕੋਲੇ ਆਉਣਾ ਬਾਈ ਤੇ ਇੱਕ ਵਾਰ ਜ਼ਰੂਰ ਮੌਕਾ ਦਿਓ। ਇੱਕ ਵਾਰ ਤੁਸੀਂ ਮੌਕਾ ਦਿੱਤਾ, ਤੁਸੀਂ ਮੈਂ ਕਹਿੰਦਾ ਕਚਹਿਰੀ ਦੇ ਵਿੱਚ ਥੋੜਾ ਦੂਜਾ ਤੀਜਾ ਗੇੜਾ ਲੱਗਿਆ ਤਾਂ ਤੁਸੀਂ ਬਾਈ ਕੋਲ ਰੁਕ ਕੇ ਜਾਇਆ ਕਰੋਗੇ, ਇੰਨਾ ਟੇਸਟ ਆ। ਬਾਕੀ ਬਾਈ ਤੋਂ ਅਸੀਂ ਵੀ ਪਲੇਟਾਂ ਕਰਾਉਣੇ ਆ ਦੋ, ਤੇ ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ। ਬਾਈ ਲੋਕੇਸ਼ਨ ਆਪਦੀ ਮਾੜਾ ਜਿਹਾ ਦੁਬਾਰਾ ਬੋਲ ਇੱਕ ਵਾਰੀ ਨਾ।
ਲੋਕੇਸ਼ਨ ਵੀਰੇ ਆਪਣੀਆਂ ਜਿਹੜਾ ਕਚਹਿਰੀ ਚੌਂਕ ਤੋਂ ਅੱਗੇ ਜਾ ਕੇ ਕੋਰਟ ਆਉਂਦੀਆਂ, ਕਚਹਿਰੀਆਂ ਆਉਂਦੀਆਂ, ਗੇਟ ਨੰਬਰ 3 ਆਪਣੇ ਨੂੰ ਕੋਲੇ ਵਣ ਵਿਭਾਗ।
ਜੀ ਬਾਈ। ਜੀ ਜੀ
ਠੀਕ ਹੈ ਜੀ, ਇਹ ਆਪਣੀ ਲੋਕੇਸ਼ਨ ਹੈ ਤੇ ਜ਼ਰੂਰ ਮੌਕਾ ਦਿਓ ਇੱਕ ਵਾਰੀ, ਸਾਰੇ ਭਰਾ ਜ਼ਰੂਰ ਆਉਣਗੇ।
ਜੀ। ਲਓ ਜੀ, ਸ਼ੇਅਰ ਕਰ ਦਿਓ।
ਠੀਕ ਹੈ, thank you, thank you.
ਧੰਨਵਾਦ।